ਤੇ ਤੁਹਾਨੂੰ ਦੱਸਣਗੇ ਚਲਾ ਕੇ ਵੀ ਇਦਾਂ ਚੱਲਦਾ। ਉੱਥੇ ਪਹੁੰਚਦੀ ਹੈ। ਇੱਥੋਂ ਹੀ ਜਿਹੜਾ ਕਰਤਾਰਪੁਰ ਕੋਰੀਡੋਰ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ YouTube channel ਦੇ ਵਿੱਚ। ਤੇ ਅਸੀਂ ਜਾ ਰਹੇ ਸੀ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਤੇ ਰਸਤੇ ਵਿੱਚ ਨਾ ਤੇ ਹੇਮਕੁੰਟ ਸਾਹਿਬ ਦੀ ਜਿਹੜੀ ਯਾਤਰਾ ਵਾ ਡੇਰਾ ਬਾਬਾ ਨਾਨਕ ਸਾਹਿਬ ਹਰ ਸਾਲ 2 ਜੂਨ ਨੂੰ ਜਾਂਦੀ ਹੈ ਹੇਮਕੁੰਟ ਸਾਹਿਬ ਡੇਰਾ ਬਾਬਾ ਨਾਨਕ ਤੋਂ। ਤੇ ਉਹਦੇ ਦਰਸ਼ਨ ਜਿਹੜੇ ਆ ਉਹ ਫਿਰ ਕਰ ਲੈਂਦੇ ਆ ਤੇ ਫਿਰ ਅੱਗੇ ਚੱਲਦੇ ਆ। ਆ ਜਾਓ ਫਿਰ ਕਰਦੇ ਆ ਦਰਸ਼ਨ। ਤੇ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ ਸੰਗਤ ਦੇ। ਬੜੇ ਪਿਆਰ ਤੇ ਸ਼ਰਧਾ ਦੇ ਨਾਲ ਆਓ ਦਰਸ਼ਨ ਕਰਦੇ ਆ ਹੇਮਕੁੰਟ ਸਾਹਿਬ ਦੀ ਯਾਤਰਾ।
ਕਿਰਪਾ ਕਰ ਦਿੰਦਾ ਆਪੇ।
ਹੇਮਕੁੰਟ ਸਾਹਿਬ ਦਾ ਜਿਹੜਾ
ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹੜੀਆਂ ਭੈਣਾਂ ਪ੍ਰਸ਼ਾਦਾ ਛਕ ਲਿਆ ਜਾਂ ਛਕਣਾ ਵਾ, ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਭਾਵੇਂ ਦੋ ਦੋ ਚਾਰ ਚਾਰ ਪ੍ਰਸ਼ਾਦੇ ਪਕਾਓ।
ਹੇਮਕੁੰਟ ਸਾਹਿਬ ਨੂੰ ਯਾਤਰਾ ਜਾਂਦੀ ਹੈ ਹਰ ਸਾਲ 2 ਜੂਨ ਨੂੰ ਡੇਰਾ ਬਾਬਾ ਨਾਨਕ ਤੋਂ ਪੈਦਲ ਯਾਤਰਾ ਹੈ।
ਇਹ ਬੇਨਤੀ ਹੱਥ ਜੋੜ ਕੇ ਕਿ ਭਾਵੇਂ
ਚੱਲੇ ਸੀਗੇ ਡੇਰਾ ਬਾਬਾ ਨਾਨਕ ਸਾਹਿਬ ਤੇ ਰਸਤੇ 'ਚ ਹੀ ਸੰਗਤ ਦੇ ਦਰਸ਼ਨ ਹੋ ਗਏ ਆ। ਬੜੀ ਮਹਾਰਾਜ ਦੀ ਕਿਰਪਾ ਹੋਈ ਹੈ ਤੇ ਬੜੀ ਹੀ ਸੰਗਤ ਜਿਹੜੀ ਹੈ ਬੜੀ ਸ਼ਰਧਾ ਦੇ ਨਾਲ, ਗਰਮੀ ਬਹੁਤ ਹੈ ਪਰ ਬੜੀ ਸ਼ਰਧਾ ਸੰਗਤ ਦੇ ਵਿੱਚ ਜਲ ਪਾਣੀ ਛਕ ਰਹੇ ਆ।
ਪ੍ਰਸ਼ਾਦਿਆਂ ਦੀ ਖਾਲੀ ਆ ਤੇ ਸੰਗਤਾਂ ਪ੍ਰਸ਼ਾਦੇ ਛਕਣ ਵਾਲੀਆਂ ਨੇ। ਤੇ ਹੱਥ ਜੋੜ ਕੇ ਬੇਨਤੀ ਹੈ ਭਾਈ, ਸੇਵਾ ਕਰਕੇ ਜੀਵਨ ਸਫਲਾ ਕਰੋ ਤੇ ਦੋ ਦੋ ਚਾਰ ਚਾਰ ਪ੍ਰਸ਼ਾਦੇ
ਇਹ ਹੇਮਕੁੰਟ ਸਾਹਿਬ ਦੀ ਯਾਤਰਾ ਹੈ, ਪਾਲਕੀ ਸਾਹਿਬ। ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਸੰਗਤ ਦੇ ਵੀ।
ਤੋੜੀ ਜਾਓਗੇ?
ਆਸ ਤੇ ਹੋਈ ਆ ਜੇ ਮਾਲਕ ਲੈ ਗਿਆ ਤੇ।
ਨਹੀਂ ਲੈ ਜੂਗਾ। ਆ ਵੇਖ ਜਾਣ ਵਾਲੇ ਦੇਖੇ।
ਇਹਨਾਂ ਖੜਨਾ।
ਵਾਹਿ ਖਾਲਸਾ ਬਾਬਾ ਜੀ।
ਵਾਹਿ ਖਾਲਸਾ ਵਾਹਿਗੁਰੂ।
ਇਹ ਬਾਬਾ ਜੀ ਹੇਮਕੁੰਟ ਸਾਹਿਬ ਦੀ ਯਾਤਰਾ ਜੀ?
ਹੇਮਕੁੰਟ ਸਾਹਿਬ ਦੀ ਯਾਤਰਾ।
ਅੱਛਾ ਜੀ, ਇਹ ਡੇਰਾ ਬਾਬਾ ਨਾਨਕ ਤੋਂ ਚੱਲਦੀ ਹੈ?
ਡੇਰਾ ਬਾਬਾ ਨਾਨਕ ਤੋਂ ਚੱਲ ਕੇ।
ਤੇ ਕਿੱਦਣ ਪਹੁੰਚਦੀ ਹੈ ਜੀ ਹੇਮਕੁੰਟ ਸਾਹਿਬ?
ਇਹ ਸਾਰੇ ਮਹੀਨਾ ਲੱਗ ਜਾਣਾ ਜੀ।
ਪੂਰਾ ਮਹੀਨਾ ਲੱਗ ਜਾਂਦਾ।
ਮਹੀਨਾ, ਡੇਢ ਮਹੀਨਾ।
ਤੇ ਰਾਤ ਤੁਸੀਂ ਰੁਕਦੇ ਹੋ?
ਹਾਂਜੀ ਹਾਂਜੀ।
ਰਾਤ ਸਟੇ ਕਿਤੇ ਕਰ ਲੈਂਦੇ ਹੋ ਜਿੱਥੇ ਕਿਤੇ ਰਸਤਾ?
ਹਾਂਜੀ ਹਾਂਜੀ।
ਠੀਕ ਹੈ ਜੀ।
ਪਹਿਲਾ ਸਟੇਜ ਤੇ ਭਾਗੋ ਵਾਲੇ ਸੜਕ ਦੇ ਉੱਤੇ ਜਿਹੜਾ ਗੁਰਦੁਆਰਾ ਸਾਹਿਬ ਆ, ਸਰਵਾਲੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂਜੀ, ਦੂਜਾ ਇਹਨਾਂ ਨੇ ਜਾ ਰਹਿਣਾ ਵਾ ਖੋਖਰ ਫੌਜੀਆਂ।
ਆ ਲਓ ਜੀ, ਪ੍ਰਸ਼ਾਦ ਲੈ ਲਓ ਕਾਕਾ।
ਤੀਜਾ ਫਿਰ ਚੱਲ ਜਾਂਦਾ ਹੈ 29।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਬਾਬਾ ਬਕਾਲਾ ਸਾਹਿਬ ਤੇ ਉਦੋਂ ਫਿਰ ਗਾਂਹ ਕਰਤਾਰਪੁਰ ਨਿਕਲ ਜਾਂਦੇ ਫਿਰ ਜਲੰਧਰ।
ਠੀਕ ਹੈ, ਧੰਨਵਾਦ ਬਾਬਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਪੋਸਟਰ ਦੋ ਸੰਗਤ ਨੂੰ ਪੋਸਟਰ ਹੈਗੇ ਲਿਖੇ।
ਤੇ ਇਹ ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਹੈ ਉਹ ਹਰ ਸਾਲ ਜਿਹੜੀ ਹੈ 2 ਜੂਨ ਨੂੰ ਡੇਰਾ ਬਾਬਾ ਨਾਨਕ ਸਾਹਿਬ ਤੋਂ ਰਵਾਨਾ ਹੁੰਦੀ ਹੈ ਤੇ ਇੱਕ ਮਹੀਨੇ ਬਾਅਦ ਜਿਹੜੀ ਹੈ ਹੇਮਕੁੰਟ ਸਾਹਿਬ ਪਹੁੰਚਦੀ ਹੈ। ਤੇ ਸੰਗਤ ਦੇ ਦਰਸ਼ਨ ਕਰੋ ਤੁਸੀਂ, ਇੱਥੇ ਪ੍ਰਸ਼ਾਦਾ ਚੱਲ ਰਿਹਾ। ਇਹ ਕੋਈ ਕਿਸੇ ਦਾ ਘਰ ਹੈ ਵੀ ਉਹਨਾਂ ਨੇ ਸੰਗਤ ਦੀ ਸੇਵਾ ਜਿਹੜੀ ਆ ਉਹ ਲਈ ਹੋਈ ਹੈ। ਤੇ ਬੜੀ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਇੱਥੇ ਚੱਲ ਕੇ ਜਿਹੜੀਆਂ ਇਹ ਮਤਲਬ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਵਿੱਚ ਜਿਹੜੀਆਂ ਉਹ ਸ਼ਾਮਿਲ ਹੁੰਦੀਆਂ। ਤੇ ਇਹ ਪ੍ਰਸ਼ਾਦੇ ਦੀ ਸੇਵਾ ਜਿਹੜੀ ਆ ਉਹ ਇੱਥੇ ਚੱਲ ਰਹੀ ਹੈ। ਇੱਥੇ ਪ੍ਰਸ਼ਾਦਾ ਚੱਲ ਰਿਹਾ ਤੇ ਬੜੀ ਹੀ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਹੈ। ਗਰਮੀ ਬਹੁਤ ਹੈ ਪਰ ਸੰਗਤ ਦਾ ਇਕੱਠ ਵੀ ਦੇਖੋ ਕਿੰਨਾ ਹੈ। ਤੇ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਜਿਹੜੇ ਆ ਉਹ ਲੰਗਰ ਛਕ ਰਹੇ ਆ। ਇਹ ਹੇਮਕੁੰਟ ਸਾਹਿਬ ਦੀ ਯਾਤਰਾ ਹੈ ਜੀ। ਅੱਜ 2 ਜੂਨ ਹੈ ਤੇ 2 ਜੂਨ ਨੂੰ ਡੇਰਾ ਬਾਬਾ ਨਾਨਕ ਤੋਂ ਜਿਹੜੀ ਹੇਮਕੁੰਟ ਦੀ ਯਾਤਰਾ ਹੈ ਉਹ ਸਟਾਰਟ ਹੁੰਦੀ ਹੈ, ਆਰੰਭ ਹੁੰਦੀ ਹੈ। ਤੇ ਇੱਕ ਮਹੀਨੇ ਬਾਅਦ ਜਿਹੜੀ ਹੈ ਯਾਤਰਾ ਹੇਮਕੁੰਟ ਸਾਹਿਬ ਅਬਚਲ ਨਗਰ ਗੁਰੂ ਗੋਬਿੰਦ ਸਿੰਘ ਜੀ ਦਾ ਉੱਥੇ ਪਹੁੰਚਦੀ ਹੈ। ਤੇ ਇਹ ਤੁਸੀਂ ਦਰਸ਼ਨ ਕੀਤੇ ਹੇਮਕੁੰਟ ਸਾਹਿਬ ਨੂੰ ਜਾਂਦੀ ਸੰਗਤ ਦੇ। ਇਹ ਜਿਹੜੀ ਸੰਗਤ ਹੈ ਇੱਕ ਮਹੀਨੇ ਬਾਅਦ ਹੇਮਕੁੰਟ ਪਹੁੰਚਦੀ ਹੈ, ਪੈਦਲ ਯਾਤਰਾ। ਤੇ ਰਸਤੇ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਇਹ ਸੰਗਤ ਸਾਨੂੰ ਮਿਲ ਗਈ ਆ, ਦਰਸ਼ਨ ਹੋ ਗਏ ਨੇ, ਮਹਾਰਾਜ ਨੇ ਬੜੀ ਅਪਾਰ ਕਿਰਪਾ ਕੀਤੀ ਹੈ। ਤੇ ਇੱਕ ਮਹੀਨੇ ਬਾਅਦ ਜਿਹੜੀ ਇਹ ਸੰਗਤ ਹੈ ਉਹ ਹੇਮਕੁੰਟ ਸਾਹਿਬ ਪਹੁੰਚੇਗੀ ਤੇ ਉੱਥੇ ਫਿਰ ਇਹਨਾਂ ਦੀ ਸੰਪੂਰਨ ਜਿਹੜੀ ਆ ਅਰਦਾਸ ਹੁੰਦੀ ਹੈ ਤੇ ਫਿਰ ਇਹਨਾਂ ਦੀ ਵਾਪਸੀ ਹੁੰਦੀ ਹੈ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਤੇ ਇੱਥੇ ਅਸੀਂ ਸਾਰਾ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਜਿਹੜੇ ਆ ਉਹ ਦਰਸ਼ਨ ਕਰਵਾਵਾਂਗੇ ਤੇ ਸਾਡੇ ਨਾਲ ਜੁੜੇ ਰਹੋ। ਤੇ ਆਓ ਫਿਰ ਚੱਲਦੇ ਹਾਂ ਤੇ ਕਰਦੇ ਹਾਂ ਗੁਰਦੁਆਰਾ ਸਾਹਿਬ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਦੇ ਦਰਸ਼ਨ। ਇਹ ਬਾਹਰ ਦਾ ਕੁਛ ਵਿਊ ਹੈ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਦੇ।
ਜਦੋਂ ਅਸੀਂ ਐਂਟਰ ਕੀਤੇ ਆ ਤੇ ਇਹ ਬਾਹਰ ਦਾ ਵਿਊ ਹੈ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ। ਆਓ ਫਿਰ ਚੱਲਦੇ ਹਾਂ ਤੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਇੱਕ ਗੁਰੂ ਮਹਾਰਾਜ ਜੀ ਦਾ ਖੂਹ ਵੀ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਆਪਣਾ ਜਲ ਦੀ ਵਰਤੋਂ ਕਰਕੇ ਖੇਤੀ ਕਰਿਆ ਕਰਦੇ ਸਨ। ਉਹ ਵੀ ਤੁਹਾਨੂੰ ਦਿਖਾਵਾਂਗੇ, ਤਲਾਬ ਵੀ ਦਿਖਾਵਾਂਗੇ ਤੇ ਹੋਰ ਵੀ ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਬਾਕੀ ਜਿਹੜੀਆਂ ਚੀਜ਼ਾਂ ਉਹਦੇ ਦਰਸ਼ਨ ਕਰਵਾਵਾਂਗੇ। ਬਹੁਤ ਸੋਹਣੀਆਂ ਪਾਰਕਾਂ ਬਣੀਆਂ ਹੋਈਆਂ, ਬਹੁਤ ਸੋਹਣੇ ਫੁੱਲ ਲੱਗੇ ਹੋਏ ਆ ਇੱਥੇ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਜਿਹੜਾ ਉਹ ਬਣਾਇਆ ਹੋਇਆ। ਇਸ ਸਾਈਡ ਜੋੜਾ ਘਰ ਹੈ ਜੀ ਤੇ ਇੱਥੇ ਮਹਾਰਾਜ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਦਾ ਨਕਸ਼ਾ ਹੈ ਉਹ ਬਣਾਇਆ ਹੋਇਆ। ਇਹ ਕਾਰ ਸੇਵਾ ਖਡੂਰ ਸਾਹਿਬ ਵਾਲੇ ਆ, ਉਹਨਾਂ ਵੱਲੋਂ ਜਿਹੜਾ ਹੈ ਇਹ ਨਕਸ਼ਾ ਤੇ ਗੁਰਦੁਆਰਾ ਸਾਹਿਬ ਦੀ ਤਿਆਰੀ ਕਰਵਾਈ ਗਈ ਹੈ। ਆਓ ਫਿਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਕਰਦੇ ਹਾਂ ਦਰਸ਼ਨ। ਇਹ ਗੁਰਦੁਆਰਾ ਸਾਹਿਬ ਜੀ ਦੇ ਬਾਹਰ ਦਾ ਵਿਊ ਹੈ। ਤੇ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇੱਥੇ ਨੌਜਵਾਨ ਜਿਹੜੇ ਨੇ ਉਹ ਜੋੜਿਆਂ ਦੀ ਸੇਵਾ ਕਰ ਰਹੇ ਆ ਬੜੇ ਪਿਆਰ ਤੇ ਸ਼ਰਧਾ ਦੇ ਨਾਲ। ਧੰਨਵਾਦ ਜੀ। ਇਹ ਜੋੜਾ ਘਰ ਟੋਕਨ ਤੁਹਾਡੇ ਕੋਲ ਆ। ਤੇ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ। ਪਹਿਲਾਂ ਅਸੀਂ ਚੱਲਾਂਗੇ ਇਹ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਅੰਦਰ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਪਹਿਲਾਂ ਅਸੀਂ ਚੱਲਦੇ ਹਾਂ ਤਲਾਬ ਵੱਲ, ਗੁਰਦੁਆਰਾ ਸਾਹਿਬ ਦੇ ਤਲਾਬ ਵੱਲ। ਇਹ ਗੁਰਦੁਆਰਾ ਸਾਹਿਬ ਦਾ ਤਲਾਬ ਹੈ ਗੁਰੂ ਪਿਆਰਿਓ। ਗੁਰਦੁਆਰਾ ਸਾਹਿਬ ਦੀ ਐਂਟਰੀ ਦੇ ਲੈਫਟ ਸਾਈਡ ਤੇ ਗੁਰਦੁਆਰਾ ਸਾਹਿਬ ਦਾ ਤਲਾਬ ਹੈ। ਇਹ ਗੁਰਦੁਆਰਾ ਸਾਹਿਬ ਦੀ ਲੈਫਟ ਸਾਈਡ ਹੈ। ਬੜਾ ਹੀ ਸੋਹਣਾ ਬਣਿਆ ਹੋਇਆ ਗੁਰਦੁਆਰਾ ਸਾਹਿਬ, ਤੁਸੀਂ ਆਪ ਹੀ ਦੇਖ ਸਕਦੇ ਹੋ। ਬੜੇ ਹੀ ਪਿਆਰ, ਇੰਨਾ ਸੋਹਣਾ ਤਰਾਸ਼ਿਆ ਹੋਇਆ ਕਿ ਕੀ ਕਹਿ ਸਕਦੇ ਹਾਂ, ਕਾਰੀਗਰਾਂ ਦੀ ਕਾਰੀਗਰੀ ਆ ਬਈ। ਤੇ ਆਓ ਪੰਜ ਇਸ਼ਨਾਨਾ ਕਰਦੇ ਹਾਂ ਤੇ ਫਿਰ ਅੱਗੇ ਚੱਲਾਂਗੇ। ਪਹਿਲਾਂ ਪੰਜ ਇਸ਼ਨਾਨਾ ਕਰਦੇ ਹਾਂ।
ਹੁਣ ਅਸੀਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਦਰਬਾਰ ਸਾਹਿਬ ਵਿੱਚ ਤੇ ਅੰਦਰ ਜਾ ਕੇ ਮਹਾਰਾਜ ਜੀ ਦੇ ਦਰਸ਼ਨ ਕਰਨੇ ਆ, ਮੱਥਾ ਟੇਕਦੇ ਹਾਂ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸਾਹਿਬ ਦਾ ਖੂਹ। ਤੇ ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ, ਕਰਦੇ ਹਾਂ ਦਰਸ਼ਨ ਦਰਬਾਰ ਸਾਹਿਬ ਜੀ ਦੇ। ਬਹੁਤ ਹੀ ਸੋਹਣਾ ਬਣਿਆ ਹੋਇਆ ਗੁਰੂ ਮਹਾਰਾਜ ਜੀ ਦਾ ਦਰਬਾਰ। ਐਡਾ ਐਡਾ ਸੋਹਣਾ ਡਿਜ਼ਾਈਨ ਲਾਇਆ ਹੋਇਆ। ਤੇ ਕੜਾਹ ਪ੍ਰਸ਼ਾਦ ਦੀ ਦੇਗ ਦਾ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੇ ਇਹ ਗੁਰੂ ਮਹਾਰਾਜ ਜੀ ਦਾ ਦਰਬਾਰ। ਇੱਧਰ ਚਾਹ ਦਾ ਲੰਗਰ ਹੈ ਤੇ ਗੁਰੂ ਮਹਾਰਾਜ ਦਾ ਪ੍ਰਸ਼ਾਦਾ ਇੱਧਰ ਚੱਲਦਾ। ਗੁਰੂ ਮਹਾਰਾਜ ਜੀ ਦੇ ਲੰਗਰ ਹੈ। ਸੋ ਅਸੀਂ ਵੀ ਲੰਗਰ ਛਕ ਲਿਆ ਵਾ। ਲੰਗਰ ਤੇ ਬਹੁਤ ਸਵਾਦ ਸੀਗਾ। ਦਾਲ ਬਣੀ ਸੀ, ਕੜ੍ਹੀ ਬਣੀ ਸੀ, ਪ੍ਰਸ਼ਾਦਾ, ਚਾਵਲ ਸੀਗੇ। ਇਹ ਗੁਰਦੁਆਰਾ ਸਾਹਿਬ ਜੀ ਦੇ ਬਾਹਰ ਦਾ ਦ੍ਰਿਸ਼ ਹੈ, ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਦਰਬਾਰ ਦੇ ਫਰੰਟ ਸਾਈਡ। ਤੇ ਆਓ ਤੁਹਾਨੂੰ ਹੁਣ ਖੜਦੇ ਹਾਂ, ਗੁਰੂ ਮਹਾਰਾਜ ਜੀ ਦੇ ਬਰਤਨਾਂ ਦੀ ਸੇਵਾ ਚੱਲ ਰਹੀ ਹੈ, ਉਸ ਸਾਈਡ ਖਾਣਾ ਹੈ। ਬੜੀ ਸ਼ਰਧਾ ਤੇ ਪਿਆਰ ਨਾਲ ਇੱਥੇ ਲੋਕੀ ਸੇਵਾ ਜਿਹੜੀ ਕਰਦੇ ਆ।
ਬੜੇ ਪਿਆਰ ਤੇ ਸ਼ਰਧਾ ਨਾਲ ਮਹਾਰਾਜ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਇੱਥੇ ਚੱਲ ਕੇ ਆਣ ਕੇ ਸੇਵਾ ਕਰਦੀਆਂ, ਉਹ ਬੜੀ ਅਪਾਰ ਬਖਸ਼ਿਸ਼ ਹੈ ਗੁਰੂ ਮਹਾਰਾਜ ਦੀ। ਇੱਥੇ 24 ਘੰਟੇ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਚੱਲਦੀ ਹੈ ਬਾਪੂ ਜੀ। ਕਿੰਨੀ ਮਤਲਬ ਇੰਨੀ ਗਰਮੀ ਦੇ ਵਿੱਚ ਭਰਪੂਰ ਸੰਗਤ ਜਿਹੜੀ ਹੈ ਉਹ ਗੁਰੂ ਮਹਾਰਾਜ ਜੀ ਦੇ ਬਰਤਨਾਂ ਦੀ ਸੇਵਾ ਕਰ ਰਹੀ ਹੈ, ਬਰਤਨ ਸਾਫ਼ ਕਰਨ ਦੀ ਸੇਵਾ ਕਰ ਰਹੀ ਹੈ। ਇਹ ਭਾਜੀ ਹੈਰੀ ਵਲੌਗਰ, ਹੈਰੀ ਵਲੌਗਰ।
ਇਹਨੇ ਮਾੜੀ ਮੇਰੀ ਸਾਥ ਤੇ
ਇਹ ਬਾਬਾ ਜੀ ਦੱਸਦੇ ਆ ਵੀ ਜੀ ਬਹੁਤ ਸੇਵਾ ਵਿੱਚ ਹਿੱਸਾ ਪਾਉਂਦੇ ਆ ਵਾਹਿਗੁਰੂ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਚੱਲ ਕੇ ਸੇਵਾ ਵਿੱਚ ਹਿੱਸਾ ਪਾਉਂਦੀਆਂ। ਮੈਂ ਦੱਸਦਾ ਜੀ ਤੇ ਬੜੀ ਦੂਰੋਂ ਸੰਗਤਾਂ ਜਿਹੜੀਆਂ ਚੱਲ ਕੇ ਆਉਂਦੀਆਂ। ਇੱਥੋਂ ਦੀ ਮਤਲਬ ਕਿ ਲੰਗਰ ਹਾਲ ਦਾ ਦ੍ਰਿਸ਼ ਹੈ ਤੇ ਲੰਗਰ ਹਾਲ ਦੇ ਵਿੱਚੋਂ ਜਦੋਂ ਸੰਗਤਾਂ ਪ੍ਰਸ਼ਾਦਾ ਛਕਦੀਆਂ, ਉਸ ਤੋਂ ਬਾਅਦ ਜਿਹੜੇ ਜੂਠੇ ਬਰਤਨ ਹੈ ਉਹ ਇੱਥੇ ਲੈਣ ਵਾਸਤੇ ਸੇਵਾਦਾਰ ਖੜ੍ਹੇ ਹੋਏ ਆ, ਬੜੀ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਆ। ਇਹ ਲਾਗੇ ਲਾਗੇ ਪਿੰਡਾਂ ਦੇ ਜਾਂ ਦੂਰ ਦੇ ਵੀ ਜਿਹੜੇ ਨੇ ਸੇਵਾਦਾਰ ਜਿਹੜੇ ਨੇ ਉਹ ਆਣ ਕੇ ਇੱਥੇ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਆ। ਬੜੀ ਮਹਾਰਾਜ ਦੀ ਅਪਾਰ ਬਖਸ਼ਿਸ਼, ਕਿਰਪਾ ਸਦਕਾ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਦੂਰੋਂ ਦੂਰੋਂ ਸੰਗਤਾਂ ਚੱਲ ਕੇ ਮਹਾਰਾਜ ਜੀ ਦੇ ਸੇਵਾ ਵਿੱਚ ਹਿੱਸਾ ਪਾਉਂਦੇ ਆ। ਇਹ ਬਰਤਨਾਂ ਦੀ ਸਾਫ਼ ਸਫਾਈ ਦੀ ਸੇਵਾ ਇੱਧਰ ਹੁੰਦੀ ਹੈ। ਬਾਬਾ ਨਾਨਕ ਦਰਬਾਰ ਸਾਹਿਬ ਇਹ ਪਾਕਿਸਤਾਨ ਤੇ ਇੰਡੀਆ ਦੇ ਬਾਰਡਰ ਤੇ ਸਥਿਤ ਹੈ। ਇੱਥੋਂ ਹੀ ਜਿਹੜਾ ਕਰਤਾਰਪੁਰ ਕੋਰੀਡੋਰ ਹੈ ਉਹ ਵੀ ਪੈਂਦਾ ਵਾ, ਉਹ ਵੀ ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾਵਾਂਗੇ। ਚਲੋ ਤੁਹਾਨੂੰ ਲੈ ਚੱਲਦੇ ਹਾਂ ਤੇ ਸ੍ਰੀ ਦਰਬਾਰ ਸਾਹਿਬ ਗੁਰਦੁਆਰਾ ਜੀ ਦੇ ਜਿਹੜਾ ਖੂਹ ਹੈ ਬਾਬਾ ਜੀ ਦਾ, ਤੁਹਾਨੂੰ ਉਹ ਵੀ ਦਿਖਾਵਾਂਗੇ ਤੇ ਗੁਰਦੁਆਰਾ ਸਾਹਿਬ ਜੀ ਦੇ ਖੂਹ ਦੇ ਵੀ ਦਰਸ਼ਨ ਕਰਵਾਵਾਂਗੇ।
ਤੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰੂ ਮਹਾਰਾਜ ਜੀ ਦੇ ਖੂਹ ਦੀ। ਤੇ ਪਹਿਲਾਂ ਆਓ ਗੁਰੂ ਮਹਾਰਾਜ ਜੀ ਦੇ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ, ਮੱਥਾ ਟੇਕਦੇ ਹਾਂ। ਇਹ ਗੁਰੂ ਮਹਾਰਾਜ ਜੀ ਦੇ ਸ਼੍ਰੀ ਦਰਬਾਰ ਸਾਹਿਬ ਜੀ ਦੇ ਨਿਸ਼ਾਨ ਸਾਹਿਬ ਤੇ ਇਹ ਗੁਰਦੁਆਰਾ ਸਾਹਿਬ ਦੀ ਬੈਕਗ੍ਰਾਉਂਡ ਦਾ ਵਿਊ ਹੈਗਾ। ਇਹ ਗੁਰਦੁਆਰਾ ਸਾਹਿਬ ਜੀ ਦੀ ਬੈਕ ਸਾਈਡ ਹੈ ਜੀ। ਇਹ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਹੈ ਜਿੱਥੇ ਗੁਰੂ ਮਹਾਰਾਜ ਜੀ ਦੇ ਖੂਹ ਨੇ। ਤੁਹਾਨੂੰ ਦਿਖਾਵਾਂਗੇ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਜਲ ਦੀ ਵਰਤੋਂ ਕਰਿਆ ਕਰਦੇ ਸਨ ਖੇਤਾਂ ਵਿੱਚ ਵੀ। ਤੇ ਇੱਥੇ ਨਾ ਟੂਟੀਆਂ ਲਗਾਈਆਂ ਹੋਈਆਂ, ਇਸ ਦਾ ਜਲ ਜਿਹੜਾ ਉਹ ਸਿੱਧੇ ਖੂਹ ਦੇ ਵਿੱਚੋਂ ਆ ਰਿਹਾ ਤੇ ਇੱਥੋਂ ਹੀ ਜਿਹੜਾ ਉਹ ਜਲ ਜਿਹੜਾ ਉਹ ਸੰਗਤਾਂ ਜਿਹੜੀਆਂ ਉਹ ਛਕਦੀਆਂ ਨੇ। ਤੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਬਾਬਾ ਜੀ ਦੇ ਖੂਹ ਦੀ, ਤੇ ਜਿੱਥੇ ਬਾਬਾ ਨਾਨਕ ਜੀ ਜਿਸ ਜਲ ਦੀ ਵਰਤੋਂ ਕਰਕੇ ਤੇ ਖੇਤਾਂ ਨੂੰ ਜਿਹੜਾ ਕਿ ਉਹ ਪਾਣੀ ਜਿਹੜਾ ਉਹ ਦਿਆ ਕਰਦੇ ਸੀਗੇ। ਇਹ ਉਹ ਖੂਹ ਹੈ, ਪੁਰਾਣਾ ਇਤਿਹਾਸਿਕ ਖੂਹ ਹੈ ਤੇ ਇਸ ਨੂੰ ਥੋੜ੍ਹਾ ਜਿਹਾ ਚੇਂਜ ਕਰ ਦਿੱਤਾ ਗਿਆ ਵਾ, ਬਹੁਤ ਹੀ ਸੋਹਣਾ ਬਣਾ ਦਿੱਤਾ ਗਿਆ ਵਾ। ਇਹ ਟਿੰਡਾਂ ਹੁੰਦੀਆਂ ਨਾ ਖੂਹ ਦੇ ਵਿੱਚ, ਇਹ ਉਹ ਲੱਗੀਆਂ ਹੋਈਆਂ ਪੁਰਾਣੇ ਸਮੇਂ ਦੇ ਵਾਂਗ। ਤੇ ਇਹ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਇਹਦੀਆਂ ਟਿੰਡਾਂ ਚਲਵਾ ਕੇ, ਪਾਓ ਚਲਾ, ਗੇੜ ਬਈ ਗੇੜ, ਲਾ ਦੇ ਜ਼ੋਰ, ਅੱਜ ਵੇਖੀ ਜਾਏਗੀ। ਇਹ ਦੇਖੋ ਇੱਦਾਂ ਚੱਲਦੀ। ਇਹ ਜਦੋਂ ਇਸਨੂੰ ਗੇੜਦੇ ਆ, ਥੋੜ੍ਹਾ ਜ਼ੋਰ ਲਾਉਂਦੇ ਆ ਨਾ, ਤੇ ਥੋੜ੍ਹੀ ਤਾਕਤ ਲਾਉਣੀ ਪੈਂਦੀ ਹੈ। ਚੱਲ ਠੀਕ ਹੈ, ਕੋਈ ਨਹੀਂ, ਰਹਿਣ ਦੇ। ਇਸ ਤਰ੍ਹਾਂ ਫਿਰ ਇਹ ਜਿਹੜੀਆਂ ਟਿੰਡਾਂ ਉਹ ਚੱਲਦੀਆਂ ਨੇ ਤੇ ਇਹਨਾਂ 'ਚ ਫਿਰ ਪਾਣੀ ਨਿਕਲਦਾ ਵਾ। ਬਹੁਤ ਹੀ ਸੋਹਣਾ ਇਹ ਗੁਰਦੁਆਰਾ ਸਾਹਿਬ ਦਾ ਬੈਕ ਸਾਈਡ ਵਿਊ ਆ। ਬਹੁਤ ਹੀ ਸੋਹਣਾ ਜਿਹੜਾ ਗੁਰਦੁਆਰਾ ਸਾਹਿਬ ਦਾ ਬੈਕ ਸਾਈਡ ਵਿਊ ਹੈ। ਇਸ ਸਾਈਡ ਬਹੁਤ ਸੋਹਣੇ ਦਰਖਤ ਲੱਗੇ ਹੋਏ ਆ। ਇਹ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਹੈ, ਜਿੱਧਰ ਲੰਘ ਕੇ ਮਤਲਬ ਕਿ ਬੈਕ ਸਾਈਡ ਤੇ ਇਹ ਜਿਹੜਾ ਬਾਜ਼ਾਰ ਹੈ ਉਹ ਹੈ। ਅੱਜ ਐਤਵਾਰ ਹੈ, ਐਤਵਾਰ ਦੇ ਕਰਕੇ ਬਾਜ਼ਾਰ ਜਿਹੜਾ ਉਹ ਬੰਦ ਹੈ, ਨਹੀਂ ਤੇ ਬਾਜ਼ਾਰ ਜਿਹੜਾ ਆਮ ਖੁੱਲ੍ਹਾ ਹੁੰਦਾ ਔਰ ਬਹੁਤ ਸਾਰੀ ਲੋਕ ਜਿਹੜੇ ਨੇ ਉਹ ਇੱਥੋਂ ਖਰੀਦਦੇ ਨੇ, ਚੀਜ਼ਾਂ ਖਰੀਦਦੇ ਆ ਆਪਣੀ ਲੋੜ ਮੁਤਾਬਕ। ਤੇ ਇਹਨਾਂ ਨੂੰ ਗੇੜ ਕੇ ਜਿਹੜਾ ਹੈ ਉਹ ਜਲ, ਇਹ ਬਾਪੂ ਜੀ ਆਏ ਨੇ ਤੇ ਤੁਹਾਨੂੰ ਦੱਸਣਗੇ ਚਲਾ ਕੇ ਵੀ ਇੱਦਾਂ ਚੱਲਦਾ। ਇੱਦਾਂ ਇਸ ਨੂੰ ਥੋੜ੍ਹਾ ਜ਼ੋਰ ਲਾ ਕੇ ਜਿਹੜਾ ਉਹ ਗੇੜਨਾ ਪੈਂਦਾ ਤੇ ਉਸ ਤੋਂ ਬਾਅਦ ਜਿਹੜਾ ਪਾਣੀ ਹੈ, ਜਲ ਹੈ ਗੁਰੂ ਮਹਾਰਾਜ ਦੇ ਖੂਹ ਦਾ, ਉਹ ਇੱਦਾਂ ਜਿਹੜਾ ਉਹ ਨਿਕਲਦਾ।
ਇਸ ਤਰ੍ਹਾਂ ਘੇਰਨਾ ਪੈਂਦਾ। ਇੱਥੇ ਲੋਕੀ ਆਉਂਦੇ ਨੇ, ਇਸ ਨੂੰ ਘੇਰਦੇ ਨੇ, ਖੂਹ ਦੀਆਂ ਟਿੰਡਾਂ ਦਾ ਜਿਹੜਾ ਪਾਣੀ ਹੈ, ਜਲ ਹੈ, ਉਹ ਨਿਕਲਦਾ ਵਾ ਤੇ ਫਿਰ ਉਸ ਨੂੰ ਛਕਦੇ ਨੇ। ਇਹ ਦੇਖੋ ਕਿੱਡਾ ਸੋਹਣੇ ਤਰੀਕੇ ਨਾਲ ਜਿਹੜਾ ਜਲ ਹੈ ਉਹ ਨਿਕਲ ਰਿਹਾ। ਇਹ ਫਿਰ ਟੂਟੀਆਂ 'ਚ ਪਾਣੀ ਆ ਜਾਂਦਾ, ਜਲ ਆ ਜਾਂਦਾ, ਫਿਰ ਇਸ ਤੋਂ ਲੋਕੀ ਜਲ ਛਕਦੇ। ਤੇ ਇਹ ਸੀਗੇ ਗੁਰਦੁਆਰਾ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਜੀ ਦੇ ਦਰਸ਼ਨ। ਤੇ ਤੁਹਾਨੂੰ ਹੁਣ ਬਾਹਰ ਨਿਕਲੇ ਆ ਦਰਸ਼ਨ ਕਰਕੇ ਤੇ ਥੋੜ੍ਹਾ ਜਿਹਾ ਬਾਹਰ ਦਿਖਾਉਂਦੇ ਆ ਕਿ ਇੱਥੇ ਸੋਨੇ ਦੀ ਸੇਵਾ ਜਿਹੜੀ ਹੈ ਉਹਦੇ ਵਾਸਤੇ ਲਗਾਈ ਹੋਈ ਹੈ ਗੋਲਕ। ਇੱਥੇ ਲਿਖਿਆ ਹੋਇਆ ਕਿ ਸੋਨੇ ਦੀ ਸੇਵਾ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਦੀ ਪਾਲਕੀ ਸਾਹਿਬ ਅਤੇ ਕਲਸ਼ਾਂ ਨੂੰ ਸੋਨਾ ਲਗਾਉਣ ਦੀ ਸੇਵਾ ਚੱਲ ਰਹੀ ਹੈ ਤੇ ਸੇਵਾ ਵਿੱਚ ਹਿੱਸਾ ਪਾਓ, ਕਾਰ ਸੇਵਾ ਖਡੂਰ ਸਾਹਿਬ। ਮਤਲਬ ਜਿਹੜਾ ਗੁਰਦੁਆਰਾ ਸਾਹਿਬ ਜੀ ਦਾ ਉੱਪਰ ਗੁੰਬਦ ਸਾਹਿਬ ਹੈ, ਉਹਦੇ ਉੱਪਰ ਸੋਨੇ ਦੀ ਸੇਵਾ, ਜਿਹੜਾ ਸੋਨਾ ਲਗਾਉਣਾ ਉਹਦੀ ਸੇਵਾ ਵਾਸਤੇ ਜਿਹੜਾ ਉਹ ਇੱਥੇ ਗੋਲਕ ਜਿਹੜੀ ਉਹ ਰੱਖੀ ਹੋਈ ਹੈ। ਜੋ ਵੀ ਤਿਲ ਫੁੱਲ ਭੇਟਾ ਜਿਹੜੀ ਹੈ ਉਹ ਇੱਥੇ ਸੰਗਤਾਂ ਜਿਹੜੀਆਂ ਪਾਉਂਦੀਆਂ ਨੇ। ਤੇ ਉਸ ਤੋਂ ਬਾਅਦ ਜਿਹੜੇ ਆ ਉਹ ਸੋਨੇ ਦੇ ਕਲਸ਼ ਜਿਹੜੇ ਆ ਗੁਰੂ ਮਹਾਰਾਜ ਜੀ ਦੇ ਗੁੰਬਦ ਜੀ ਸਾਹਿਬ ਵਾਸਤੇ ਤਿਆਰ ਕੀਤੇ ਜਾਣਗੇ। ਇਹ ਜਿਵੇਂ ਕਿ ਅੰਦਰ ਪਏ ਹੋਏ ਆ। ਸੋਨੇ ਦੇ ਕਲਸ਼ ਜਿਹੜੇ ਆ ਉਹ ਬਣਾਏ ਜਾਣਗੇ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਜੀ ਦੇ ਗੁੰਬਦ ਸਾਹਿਬ ਤੇ ਲਗਾਏ ਜਾਣਗੇ। ਸੀਗੇ ਗੁਰਦੁਆਰਾ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਜੀ ਦੇ ਦਰਸ਼ਨ। ਸੋ ਬੜੇ ਹੀ ਪਿਆਰ ਤੇ ਸ਼ਰਧਾ ਨਾਲ ਜਿਹੜੇ ਆ ਉਹ ਦਰਸ਼ਨ ਕੀਤੇ ਆ। ਤੇ ਹੁਣ ਅਸੀਂ ਇੱਥੇ ਹੀ ਸਮਾਪਤੀ ਕਰਾਂਗੇ ਅੱਜ ਦੇ ਵਲੋਗ ਦੀ। ਤੇ ਕਿੱਦਾਂ ਦਾ ਲੱਗਾ ਵਲੋਗ ਦੱਸਿਓ। ਤੇ ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ ਜਿਹੜਾ ਇਹ ਪਾਕਿਸਤਾਨ ਤੇ ਇੰਡੀਆ ਦੇ ਬਾਰਡਰ ਤੇ ਸਥਿਤ ਹੈ। ਇੱਥੋਂ ਥੋੜ੍ਹੀ ਕੁ ਦੂਰੀ ਕਰਤਾਰਪੁਰ ਸਾਹਿਬ ਕੋਰੀਡੋਰ ਪੈਂਦਾ ਵਾ। ਤੇ ਜੇ ਕਿਸੇ ਨੇ ਮਤਲਬ ਕਿ ਦੇਖਣਾ ਹੋਵੇ ਤਾਂ ਡੇਰਾ ਬਾਬਾ ਨਾਨਕ ਆ ਸਕਦਾ, ਇੱਥੋਂ ਲਾਗੋਂ ਹੀ ਜਿਹੜਾ ਕਰਤਾਰਪੁਰ।